ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਲੀਧਾਰ ਟੀਮ ਪਹੁੰਚੀ ਹੈ ਜੀ, ਦੋ ਯੋਧੇ ਸੂਬੇਦਾਰ ਮੇਜਰ ਪ੍ਰੇਮ ਸਿੰਘ ਸਾਹਿਬ ਤੇ ਸੂਬੇਦਾਰ ਹਰਭਜਨ ਸਿੰਘ ਸਾਹਿਬ।
ਮੈਂ ਸੂਬੇਦਾਰ ਮੇਜਰ ਪ੍ਰੇਮ ਸਿੰਘ ਜੀ, ਛੇ ਸਿੱਖ ਲਾਈਨ, ਤੇ ਮੈਂ ਗੱਲ ਕਰਾਂਗਾ ਭਰਤੀ ਦੀ। ਸੱਤ ਦਸੰਬਰ ਉੱਨੀ ਸੌ ਸਤਾਸੀ ਨੂੰ ਮੈਂ ਭਰਤੀ ਹੋਇਆ ਤੇ ਉਸ ਤੋਂ ਬਾਅਦ ਫਿਰੋਜ਼ਪੁਰ ਛਾਉਣੀ ਵਿੱਚ ਭਰਤੀ ਹੋਣ ਤੋਂ ਉਪਰੰਤ ਅਸੀਂ ਸਾਡਾ ਦਸ ਸਿੱਖ ਲਾਈਟ ਇਨਫੈਂਟਰੀ ਰੈਜੀਮੈਂਟ ਸੈਂਟਰ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਪਹੁੰਚੇ ਜੀ, ਜੋ ਯੂਪੀ 'ਚ ਹੈ। ਉੱਥੇ ਨੌਂ ਮਹੀਨੇ ਟ੍ਰੇਨਿੰਗ ਤੋਂ ਬਾਅਦ ਅਸੀਂ ਗਏ ਜੀ ਇਹ ਅਰੁਣਾਚਲ ਪ੍ਰਦੇਸ਼, ਅਲੱਗ-ਅਲੱਗ ਜਗ੍ਹਾ ਤੇ ਡਿਊਟੀ ਕਰਦੇ ਹੋਏ। ਇਹ ਗੱਲ ਕਰਦੇ ਹਾਂ ਜੀ, ਜਦੋਂ ਆਪਰੇਸ਼ਨ ਕਾਰਗਿਲ ਖਤਮ ਹੋਇਆ ਤੇ ਉਸ ਵੇਲੇ ਸਾਡੀ ਜਿਹੜੀ ਡਿਊਟੀ ਸੀ ਛੇ ਸਿੱਖ ਲਾਈਨ ਦੀ, ਇਹ ਅਖਨੂਰ ਸੈਕਟਰ ਵਿੱਚ ਪਲਾਂ ਵਾਲਾ ਸੈਕਟਰ ਹੈ, ਉਹ ਸਾਡੇ ਸੀਨੀਅਰ ਸਾਹਿਬ ਦੱਸਣਗੇ। ਤੇ ਗੱਲ ਹੈ ਜੀ ਛੱਬੀ ਦਸੰਬਰ ਸੰਨ ਦੋ ਹਜ਼ਾਰ, ਟਾਈਮ ਦਸ ਵੱਜ ਕੇ ਦਸ ਮਿੰਟ। ਸੀਨੀਅਰ ਜੇਸੀਓ ਸਾਹਿਬ ਜੋ ਕਿ ਮੇਰੇ ਨਾਲ ਬੈਠੇ ਨੇ, ਉਸ ਵੇਲੇ ਸਾਡੀ ਇਹ ਕਮਾਂਡ ਕਰ ਰਹੇ ਸੀਗੇ ਚਾਰਲੀ ਕੰਪਨੀ ਦੀ। ਸਾਨੂੰ ਫੋਨ ਆਇਆ ਕਿ ਤੁਹਾਡੀ ਪੋਸਟ ਦੇ ਫਾਰਵਰਡ ਵਿੱਚ ਮਿਲੀਟੈਂਟ ਜੋ ਹੈ ਪੰਜ ਤੋਂ ਛੇ ਦੀ ਨਫਰੀ ਆ ਅੱਗੇ ਘੁੰਮ ਰਹੇ ਨੇ, ਕਿ ਤੁਹਾਡੀ ਪੋਸਟ ਦੇ ਅਗਲੇ ਪਾਸੇ ਜੋ ਚਾਰ ਤੋਂ ਪੰਜ ਬੰਦੇ ਘੁੰਮ ਰਹੇ ਆ। ਤੇ ਉਸ ਵੇਲੇ ਜਦੋਂ ਸਾਡੇ ਸੀਨੀਅਰ ਜੇਸੀਓ ਨੇ ਸਾਨੂੰ ਹੁਕਮ ਦਿੱਤਾ ਕਿ ਚਲੋ ਆਪਾਂ ਸਰਚ ਕਰਦੇ ਹਾਂ, ਸਰਚ ਦੇ ਦੌਰਾਨ ਸਾਡੇ ਸੱਜੇ ਪਾਸੇ ਇੱਕ ਬਹੁਤ ਵੱਡਾ ਦਰਖਤ ਸੀਗਾ। ਸਰਚ ਦੇ ਦੌਰਾਨ ਹੀ ਫਾਰਵਰਡ ਚੋਂ ਇੱਕ ਬਰਸਟ ਫਾਇਰ ਆਇਆ, ਜਿਹਦੇ ਵਿੱਚ ਦਸ ਤੋਂ ਵੀਹ ਗੋਲੀਆਂ ਵੀ ਆਪਾਂ ਕਹਿ ਸਕਦੇ ਹਾਂ। ਉਹਨਾਂ ਵਿੱਚੋਂ ਤਿੰਨ ਗੋਲੀਆਂ ਮੈਨੂੰ ਲੱਗੀਆਂ। ਉਸ ਤੋਂ ਬਾਅਦ ਮੈਂ ਬੇਹੋਸ਼ੀ ਦੀ ਹਾਲਤ ਵਿੱਚ ਚਲੇ ਗਿਆ ਤੇ ਉਸ ਤੋਂ ਬਾਅਦ ਸਾਡੇ ਸੀਨੀਅਰ ਸਾਹਿਬ ਦੱਸਣਗੇ ਕਿ ਉਸ ਤੋਂ ਬਾਅਦ ਕੀ ਹੋਇਆ।
ਹਾਂਜੀ ਸਰ, ਤੁਸੀਂ ਉਸ ਸਮੇਂ ਸੀਨੀਅਰ ਜੇਸੀਓ ਦੀ ਡਿਊਟੀ ਕਰ ਰਹੇ ਸੀ ਚਾਰਲੀ ਕੰਪਨੀ ਦੀ, ਜਿਨ੍ਹਾਂ ਦੀ ਕੰਪਨੀ ਦੇ ਅੰਡਰ ਹੀ ਇਹਨਾਂ ਦੀ ਇੱਕ ਫਾਰਵਰਡ ਪੋਸਟ ਸੀ। ਤਾਂ ਇਹਨਾਂ ਦੇ ਗੋਲੀਆਂ ਲੱਗਣ ਤੋਂ ਬਾਅਦ ਦੇ ਵਿੱਚ ਜਿਹੜਾ ਬਾਕੀ ਦਾ ਹਾਦਸਾ ਉਹ ਤੁਸੀਂ ਆਪਣੇ ਅੱਖੀਂ ਦੇਖਿਆ, ਤੁਹਾਡੇ ਤੋਂ ਸੁਣਨਾ ਚਾਹਾਂਗੇ ਕਿ ਉਹ ਕਿਸ ਤਰ੍ਹਾਂ ਇਹਨਾਂ ਨੂੰ ਇਵੈਕੂਏਟ ਕੀਤਾ ਗਿਆ।
ਮੈਂ ਸੂਬੇਦਾਰ ਹਰਭਜਨ ਸਿੰਘ, ਮੇਰਾ ਪਿਛੋਕੜ ਪਿੰਡ ਦਾ ਮੈਂ ਰਹਿਣ ਵਾਲਾ ਹਾਂ, ਮਹਿਤਪੁਰ ਮੇਰਾ ਪਿੰਡ ਹੈ। ਮੈਂ ਸੰਨ ਉੱਨੀ ਸੌ ਪਝੱਤਰ ਦੇ ਵਿੱਚ ਭਰਤੀ ਹੋਇਆ ਔਰ ਭਰਤੀ ਹੋ ਕੇ ਮੇਰਠ ਸੈਂਟਰ ਸੀਗਾ ਉਦੋਂ, ਮੇਰਠ ਦੇ ਵਿੱਚ ਹੀ ਮੈਂ ਟ੍ਰੇਨਿੰਗ ਕੀਤੀ ਹੈ। ਟ੍ਰੇਨਿੰਗ ਕਰਨ ਤੋਂ ਬਾਅਦ ਮੇਰਠ ਤੋਂ ਹੀ ਮੈਂ ਬਟਾਲੀਅਨ ਛੇ ਸਿੱਖ ਲਾਈਨ ਦੇ ਵਿੱਚ ਕਾਲੀਧਾਰ ਬਟਾਲੀਅਨ 'ਚ ਪਹੁੰਚਿਆ ਹਾਂ। ਫਿਰੋਜ਼ਪੁਰ ਪਲਟਨ ਸੀ ਉਸ ਸਮੇਂ, ਅਤੇ ਬੜਾ ਲੰਬਾ ਸਮਾਂ ਪਲਟਨ ਦੇ ਨਾਲ ਗੁਜ਼ਾਰਿਆ। ਤਕਰੀਬਨ ਸਤਾਈ ਸਾਲ ਮੈਂ ਪਲਟਨ ਦੇ ਵਿੱਚ ਹੀ ਨੌਕਰੀ ਕੀਤੀ ਆ ਅਤੇ ਕੋਈ ਬਾਹਰ ਕੋਈ ਈ ਆਰ ਈ ਜਾਂ ਐਨ ਸੀ ਸੀ ਨਹੀਂ ਮਿਲੀ, ਨਾ ਗਿਆ ਹੀ ਹਾਂ। ਅਤੇ ਮੈਂ ਜਦੋਂ ਸਾਡੀ ਪਲਟਨ ਅਖਨੂਰ ਪੜਾਂਵਾਲਾ ਸੀਗੀ, ਸਾਡੀ ਕੰਪਨੀ ਔਰ ਡਾਲਡਾ ਕੰਪਨੀ ਦੋਨੋਂ ਕੰਪਨੀਆਂ ਫਾਰਵਰਡ ਚਕਲਾ ਕੰਪਲੈਕਸ 'ਤੇ ਰਹਿੰਦੀਆਂ ਸੀ। ਇੱਕ ਚਾਰਲੀ ਕੰਪਨੀ ਕੋ ਫਾਰਵਰਡ ਪੋਸਟ ਸੀ ਔਰ ਇੱਕ ਡਾਲਡਾ ਕੰਪਨੀ ਕੋ ਸੀ। ਚਾਰਲੀ ਕੰਪਨੀ ਪੋਸਟ ਦੇ ਉੱਤੇ ਮੇਰਾ ਜੇ ਸੀ ਓ ਜਸਵੰਤ ਸਿੰਘ ਸਾਹਿਬ ਸੀਗੇ ਅਤੇ ਇਹ ਪ੍ਰੇਮ ਸਿੰਘ ਹੁਣੀ ਉੱਥੇ ਸੀਗੇ, ਅਤੇ ਇਹ ਇਹਨਾਂ ਨੂੰ ਸਾਨੂੰ ਪਤਾ ਲੱਗਾ ਕਿ ਅਗਲੇ ਪਾਸੇ ਜਿੱਦਾਂ ਤਿੰਨ ਚਾਰ ਬੰਦਿਆਂ ਦੀ ਹਰਕਤ ਹੋ ਰਹੀ ਹੈ। ਉਹ ਹਰਕਤ ਨੂੰ ਦੇਖਣ ਵਾਸਤੇ ਪੀਪੀ ਨੂੰ ਪਾਸ ਕੀਤਾ ਉਹਨੂੰ ਫਾਰਵਰਡ ਪੋਸਟ ਨੂੰ। ਉਹਨਾਂ ਨੇ ਵੀ ਸੱਜੇ ਪਾਸੇ ਜਾ ਕੇ ਉਹਨਾਂ ਨੇ ਜਦੋਂ ਦੇਖਿਆ, ਉੱਥੇ ਇੱਕ ਦਰਖਤ ਸੀਗਾ, ਪਤਾ ਨਹੀਂ ਕਿਸ ਤਰੀਕੇ ਨਾਲ ਅੱਗਿਓਂ ਬਰੈਸਟ ਆਇਆ, ਕਾਫੀ ਲੰਬਾ ਬਰੈਸਟ ਆਇਆ। ਇਹ ਹੌਲਦਾਰ ਪ੍ਰੇਮ ਸਿੰਘ ਦੇ, ਉਦੋਂ ਹੌਲਦਾਰ ਸੀਗਾ ਪ੍ਰੇਮ ਸਿੰਘ ਦੇ ਜਦੋਂ ਬਰੈਸਟ ਲੱਗਾ ਆ, ਇਹ ਬੇਹੋਸ਼ੀ ਸੀਗੇ, ਫਟਾਫਟ ਉੱਥੋਂ ਚੱਕਿਆ ਆ। ਪਿੱਛੇ ਨਾਲ ਹੀ ਪਿਛਲੇ ਪਾਸੇ ਮੈਂ ਸੀਗਾ ਪਿਛਲੀ ਪੋਸਟ 'ਤੇ, ਅਤੇ ਮੇਰੇ ਕੋਲ ਲਿਆਏ ਆ। ਅਤੇ ਡਾਕਟਰ ਸਾਹਿਬ ਜਿਹੜੇ ਸੀਗੇ ਉਹ ਚਕਲਾ ਹੈੱਡਕੁਆਟਰ ਦੇ ਵਿੱਚ ਸੀਗੇ। ਜਦੋਂ ਅਸੀਂ ਫਟਾਫਟ ਉਹਨਾਂ ਨੂੰ ਫੋਨ ਕੀਤਾ, ਜਦੋਂ ਕਿ ਬਰੈਸਟ ਲੱਗ ਗਿਆ ਮੁੰਡੇ ਦੇ, ਇੱਦਾਂ ਕਰਕੇ ਜ਼ਖਮੀ ਹੋ ਗਿਆ, ਡਾਕਟਰ ਸਾਹਿਬ ਉੱਥੋਂ ਪੈਦਲ ਦੌੜ ਕੇ ਆਏ, ਦੌੜ ਕੇ ਆਏ ਆ, ਫਟਾਫਟ ਸਟ੍ਰੈਚਰ ਲਈ ਆ। ਜਦ ਨੂੰ ਜਿਪਸੀ ਗੱਡੀ ਆ ਗਈ ਆ ਔਰ ਅਸੀਂ ਸਟ੍ਰੈਚਰ 'ਤੇ ਪਾ ਕੇ ਜਿਪਸੀ ਦੇ ਵਿੱਚ ਇਹਨੂੰ ਰੱਖਿਆ ਅਤੇ ਇਹਦੇ ਪੇਟ ਦੀਆਂ ਜਿਹੜੀਆਂ ਨਾੜੀਆਂ ਸੀਗੀਆਂ ਉਹ ਬਾਹਰ ਨਿਕਲ ਚੁੱਕੀਆਂ ਸੀਗੀਆਂ। ਉਹ ਚੱਕਿਆ ਅਸੀਂ ਇਹਦੇ ਫਿਰ ਪਟਕਾ, ਉਦੋਂ ਕਾਲੇ ਪਟਕੇ ਬੱਧੇ ਹੁੰਦੇ ਸੀ, ਉਹਦੇ ਨਾਲ ਅਸੀਂ ਇਹਦੀਆਂ ਨਾੜੀਆਂ ਨੂੰ ਬੰਨ੍ਹ ਕੇ ਤਾਂ ਪਿੱਛੇ ਲਿਆਂਦਾ। ਪਿੱਛੇ ਲਿਆ ਕੇ ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਇਹਦੀ ਫਸਟ ਏਡ ਕੀਤੀ। ਡਾਕਟਰ ਸਾਹਿਬ ਇਹਦੇ ਨਾਲ ਹੀ ਬਾਤਚੀਤ ਕਰਦੇ ਜਿਪਸੀ ਦੇ ਵਿੱਚ ਬੈਠ ਕੇ ਅੱਗੇ ਗਏ ਹੈਲੀਪੈਡ ਤੱਕ। ਹੈਲੀਪੈਡ ਤੋਂ ਇਹਨੂੰ ਹੈਲੀਕਾਪਟਰ ਦੇ ਵਿੱਚ ਬਿਠਾ ਕੇ ਫਿਰ ਹੌਸਪੀਟਲ ਭੇਜਿਆ। ਅਤੇ ਅੱਜ ਪ੍ਰੇਮ ਸਿੰਘ ਉਸ ਜਗ੍ਹਾ 'ਤੇ ਜ਼ਖਮੀ ਹੋ ਕੇ, ਬੈਟਲ ਕੈਜੁਅਲਟੀ ਹੋ ਕੇ ਅਤੇ ਉਸ ਤੋਂ ਬਾਅਦ ਜੇ ਸੀ ਓ ਰੈਂਕ ਲੈ ਕੇ ਅਤੇ ਅੱਜ ਸਾਡੇ ਦੇ ਵਿੱਚ ਪੈਨਸ਼ਨ ਲੈ ਕੇ ਮੌਜੂਦ ਸੂਬੇਦਾਰ ਮੇਜਰ ਬੈਠਾ ਆ। ਇਹ ਬੜੀ ਪਰਮਾਤਮਾ ਨੇ ਦਇਆ ਕੀਤੀ ਆ, ਬੜੀ ਖੁਸ਼ੀ ਦੀ ਗੱਲ ਆ ਕਿ ਇੰਨੀਆਂ ਗੋਲੀਆਂ ਲੱਗਣ ਦੇ ਕਾਰਨ ਪੂਰੇ ਪੇਟ ਦੇ ਵਿੱਚੋਂ ਆਂਦਰਾਂ ਬਾਹਰ ਆ ਗਈਆਂ। ਅਤੇ ਸਾਨੂੰ ਤਾਂ, ਅਸੀਂ ਤਾਂ ਪਹਿਲਾਂ ਤਾਂ ਇਹ ਯਕੀਨ ਨਹੀਂ ਕਰਦੇ ਸੀਗੇ ਵੀ ਪ੍ਰੇਮ ਸਿੰਘ ਕਿੱਦਾਂ ਬਾਜੂ ਆ ਜਾਂ ਕਿੱਦਾਂ ਆ, ਪਰ ਡਾਕਟਰ ਸਾਹਿਬ ਨੇ ਬਹੁਤ ਹੀ ਮਦਦ ਕੀਤੀ, ਬੜਾ ਉਹਨੇ ਫਸਟ ਏਡ ਦੇ ਕੇ ਅਤੇ ਇਹਨਾਂ ਨੂੰ ਜਿਹੜਾ ਹੌਸਪੀਟਲ ਪਹੁੰਚਾਇਆ। ਅਤੇ ਬਹੁਤ ਹੀ ਡਾਕਟਰ ਸਾਹਿਬ ਦਾ ਵੀ ਧੰਨਵਾਦ ਅਤੇ ਪ੍ਰੇਮ ਸਿੰਘ ਦਾ ਬਹੁਤ ਜ਼ਿਆਦਾ ਧੰਨਵਾਦ ਆ। ਇਹ ਆਪਣੀ ਦੇਹ ਨੂੰ, ਆਪਣੇ ਸਰੀਰ ਨੂੰ ਹੋਰ ਵੀ ਨਾ ਵਧੀਆ ਰੱਖਣ, ਇਹ ਆਉਣ ਵਾਲੇ ਸਮੇਂ 'ਚ ਤੰਦਰੁਸਤੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਬੇਸ਼ੱਕ ਫੌਜ ਦੇ ਵਿੱਚ ਜਿਹੜੇ ਸੈਨਿਕ ਹੁੰਦੇ ਆ, ਚਾਹੇ ਉਹ ਜਵਾਨ ਹੋਣ, ਚਾਹੇ ਉਹ ਅਫਸਰ ਹੋਣ, ਉਹਨਾਂ ਨੇ ਸਾਰਿਆਂ ਨੇ ਅਲੱਗ-ਅਲੱਗ ਮਾਂ ਦੇ ਪੇਟ ਦੇ ਵਿੱਚੋਂ ਜਨਮ ਜ਼ਰੂਰ ਲਿਆ ਹੁੰਦਾ, ਪਰ ਉਹਨਾਂ ਸਾਰਿਆਂ ਦਾ ਜਿਹੜਾ ਦਿਲ ਧੜਕਦਾ ਉਹ ਭਾਰਤ ਮਾਤਾ ਵਾਸਤੇ ਹੀ ਧੜਕਦਾ ਧੜਕਦਾ ਤੇ ਉਹਨਾਂ ਦਾ ਜਿਹੜਾ ਖੂਨ ਦਾ ਰਿਸ਼ਤਾ ਹੁੰਦਾ ਭਰਾਵਾਂ ਦੇ ਖੂਨ ਦੇ ਰਿਸ਼ਤੇ ਦੇ ਨਾਲੋਂ ਕਿਤੇ ਉੱਪਰ ਅਤੇ ਕਿਤੇ ਪਵਿੱਤਰ ਹੁੰਦਾ। ਤੁਹਾਡੀਆਂ ਗੱਲਾਂ ਤੋਂ ਇਹ ਸਾਬਤ ਹੁੰਦਾ ਕਿ ਜਿਸ ਤਰ੍ਹਾਂ ਉਹਨਾਂ ਦੇ ਗੋਲੀਆਂ ਲੱਗੀਆਂ, ਉਹਨਾਂ ਦੇ ਪੇਟ ਦੀਆਂ ਆਂਦਰਾਂ ਵੀ ਬਾਹਰ ਆ ਗਈਆਂ ਸੀ ਔਰ ਹੋ ਸਕਦਾ ਕਿ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਵੀ ਸੀ ਉਦੋਂ, ਪਰ ਤੁਸੀਂ ਉਹ ਮਦਦ ਕੀਤੀ, ਉਹਨਾਂ ਦਾ ਪਟਕਾ ਬੰਨ੍ਹਿਆ, ਉਹਨਾਂ ਨੂੰ ਜਹਾਜ਼ ਦੇ ਰਾਹੀਂ ਇਵੈਕੂਏਟ ਕੀਤਾ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਡਾਕਟਰ ਸਾਹਿਬ ਨੇ ਬੜੀ ਜ਼ਿਆਦਾ ਮਿਹਨਤ ਕੀਤੀ ਤੇ ਉਹ ਅੱਜ ਸਾਡੇ ਸਾਹਮਣੇ ਸਹੀ ਸਲਾਮਤ ਹੈ। ਤੇ ਇੱਥੋਂ ਇਹ ਪਤਾ ਲੱਗਦਾ ਹੈ ਕਿ ਜਿਹੜਾ ਫੌਜ ਦੇ ਵਿੱਚ ਅਲੱਗ-ਅਲੱਗ ਮਾਂ ਦੇ ਪੇਟ ਦੇ ਵਿੱਚੋਂ ਜਨਮ ਲੈ ਕੇ ਵੀ ਸਾਰੇ ਜਿਹੜੇ ਸੈਨਿਕ ਹੁੰਦੇ ਆ ਉਹ ਭਰਾ ਭਰਾ ਹੁੰਦੇ ਆ, ਉਹਨਾਂ ਦਾ ਖੂਨ ਦਾ ਰਿਸ਼ਤਾ ਹੁੰਦਾ। ਤਾਂ ਇਹ ਬੜੀ ਜੋਸ਼ ਵਾਲੀ, ਜਜ਼ਬੇ ਵਾਲੀ ਤੇ ਇੱਕ ਸਿੱਖਿਆ ਲੈਣ ਵਾਲੀ ਗੱਲ ਹੈ ਕਿ ਅਗਰ ਅਲੱਗ-ਅਲੱਗ ਮਾਤਾ ਪਿਤਾ ਦੇ ਪੇਟ ਦੇ ਵਿੱਚੋਂ ਜਨਮ ਲੈ ਕੇ ਵੀ ਉਹ ਭਰਾਵਾਂ ਵਾਂਗੂ ਰਹਿ ਸਕਦੇ ਆ, ਤਾਂ ਅਸੀਂ ਕਿਉਂ ਨਹੀਂ ਰਹਿ ਸਕਦੇ? ਤਾਂ ਮੇਰੇ ਵੱਲੋਂ ਤਾਂ ਬਿਲਕੁਲ। ਹਾਂਜੀ ਪ੍ਰੇਮ ਸਿੰਘ ਸਾਹਿਬ ਜੀ, ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਜਦੋਂ ਤੁਸੀਂ ਗੋਲੀਆਂ ਲੱਗੀਆਂ ਤੇ ਤੁਹਾਨੂੰ ਇਵੈਕੂਏਟ ਕਰਤਾ, ਇਸ ਤੋਂ ਬਾਅਦ ਦੇ ਵਿੱਚ ਤੁਸੀਂ ਹਸਪੀਟਲ ਚਲੇ ਗਏ, ਤੁਹਾਡਾ ਇਲਾਜ ਹੋਇਆ, ਅੱਜ ਤੁਸੀਂ ਸਹੀ ਸਲਾਮਤ ਸਾਡੇ ਸਾਹਮਣੇ ਬੈਠੇ ਹੋ, ਤਾਂ ਇਲਾਜ ਜਿਹੜਾ ਹੋਇਆ ਉਹਦੇ ਬਾਰੇ ਤੁਸੀਂ ਅਗਰ ਕੋਈ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ ਜੀ।
ਤੋ ਜਿਸ ਤਰ੍ਹਾਂ ਕਿ ਸਾਡੇ ਸੀਨੀਅਰ ਜੋਸਫ ਸਾਹਿਬ ਨੇ ਦੱਸਿਆ ਕਿ ਇਹਨਾਂ ਨੇ ਮੇਰੀ ਡਰੈਸਿੰਗ ਕੀਤੀ, ਜਿੱਦਾਂ ਮੇਰੇ ਆਂਦਰਾਂ ਵੀ ਬਾਹਰ ਸੀਗੀਆਂ, ਫੇਫੜਾ ਵੀ ਬਾਹਰ ਸੀਗਾ ਸੱਜੇ ਪਾਸੇ ਵਾਲਾ। ਇਹਨਾਂ ਨੇ ਫਸਟ ਏਡ ਦੇ ਕੇ ਮੈਨੂੰ ਹੈਲੀਕਾਪਟਰ ਵਿੱਚ ਭੇਜ ਦਿੱਤਾ ਤੇ ਸਾਡੇ ਰਵੀ ਨਮੂਨਕਰ ਸਾਹਿਬ ਡਾਕਟਰ ਸੀਗੇ ਤੇ ਅੱਗੇ ਫਿਰ ਮੈਨੂੰ ਕਮਾਂਡ ਹਸਪੀਟਲ ਊਧਮਪੁਰ ਲੈ ਗਏ। ਬਟ ਜਦੋਂ ਹੈਲੀਕਾਪਟਰ ਉੱਡਣ ਲੱਗਿਆ, ਉਸ ਵੇਲੇ ਸੀਓ ਸਾਹਿਬ ਮਿਲਣ ਆਏ। ਸੀਓ ਸਾਹਿਬ ਨੂੰ ਮੈਂ ਸਲੂਟ ਦਿੱਤਾ ਖੱਬੇ ਹੱਥ ਨਾਲ, ਕਾਰਨ ਕਿਉਂਕਿ ਸੱਜੇ ਹੱਥ ਵਿੱਚ ਮੇਰਾ ਪੂਰਾ ਇਹ ਮੇਰੇ ਚੈਸਟ ਕੈਜੁਅਲਟੀ ਸੀਗੀ। ਮੈਂ ਸੀਓ ਸਾਹਿਬ ਨੂੰ ਸਲੂਟ ਦੇ ਕੇ ਜ਼ਰੂਰ ਕਿਹਾ ਕਿ ਸਾਹਿਬ, ਮੈਂ ਪਲਟਨ ਵਿੱਚ ਦੁਬਾਰਾ ਜ਼ਰੂਰ ਆਊਂਗਾ। ਸੋ ਕੈਜੁਅਲਟੀ ਬਹੁਤ ਬੁਰੀ ਸੀਗੀ ਕਿ ਇੱਥੋਂ ਤੱਕ ਕਿ ਮੈਨੂੰ ਅੱਜ ਵੀ ਨਹੀਂ ਭੁੱਲਦਾ, ਜਦੋਂ ਸਾਡੇ ਘਰੇ ਟੈਲੀਗ੍ਰਾਮ ਪਹੁੰਚ ਗਈ ਸੀਗੀ ਤੇ ਸਾਰਾ ਪਿੰਡ ਇਕੱਠਾ ਹੋ ਗਿਆ ਸੀ। ਉਹਨਾਂ ਨੇ ਇਹ ਸੋਚਿਆ ਸੀ ਕਿ ਯਾਰ ਇਹ ਟੈਲੀਗ੍ਰਾਮ ਕੋਈ ਐਵੇਂ ਨਹੀਂ ਆਉਂਦੀ ਹੁੰਦੀ, ਇਹ ਜ਼ਰੂਰ ਡੈਥ ਦੀ ਟੈਲੀਗ੍ਰਾਮ ਹੀ ਹੁੰਦੀ ਹੈ। ਉਦੋਂ ਉਸ ਵੇਲੇ ਦੀ ਸੋਚ ਦੇ ਮੁਤਾਬਕ ਗੱਲ ਕਰਦੇ ਆ। ਤੋ ਸਾਹਿਬ, ਇਹ ਸੀ ਇੱਕ ਮੇਰੇ ਮੇਰੀ ਜ਼ਿੰਦਗੀ ਵਿੱਚ ਘਟੀ ਹੋਈ ਸੱਚੀ ਘਟਨਾ। ਫਿਰ ਵੀ ਮੈਨੂੰ ਉਸ ਮਾਲਕ ਨੇ ਤੁਹਾਡੇ ਸਾਹਮਣੇ ਰੱਖਿਆ ਹੋਇਆ, ਮੈਂ ਠੀਕ ਠਾਕ ਹਾਂ ਬਿਲਕੁਲ। ਤੇ ਮੈਂ ਉਹਨਾਂ ਡਾਕਟਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬਚਾਇਆ, ਇਹਨਾਂ ਸਾਹਿਬਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਫਸਟ ਏਡ ਦੇ ਕੇ ਉੱਥੇ ਤੱਕ ਪਹੁੰਚਾਇਆ। ਤੇ ਕਮਾਂਡ ਹਸਪੀਟਲ ਵਿੱਚ ਮੈਂ ਛੇ ਮਹੀਨੇ ਰਹਿਣ ਤੋਂ ਬਾਅਦ ਉੱਥੋਂ ਮੈਂ ਠੀਕ ਠਾਕ ਆ ਗਿਆ। ਤੇ ਅੱਜ ਵੀ ਮੈਨੂੰ ਯਾਦ ਆ, ਡਾਕਟਰ ਘੋਸ਼ ਸੀਗੇ, ਕਰਨਲ ਘੋਸ਼, ਉਹਨਾਂ ਨੇ ਮੈਨੂੰ ਜਾਂਦਿਆਂ ਹੋਏ ਕਿਹਾ ਕਿ ਐ ਸਿੰਘ, ਇਹ ਤੇਰੀ ਘੜੀ ਆ, ਇਹ ਤੇਰਾ ਕੜਾ ਆ, ਇਹ ਥ੍ਰੀ ਬੁਲਟ ਜੋ ਨਿਕਲੇ ਤੇਰੀ ਚੈਸਟ ਵਿੱਚੋਂ ਉਹ ਨਹੀਂ।
ਤੇ ਮੈਂ ਡਾਕਟਰ ਨੂੰ ਸਵਾਲ ਕੀਤਾ ਕਿ ਸਾਹਿਬ, ਮੈਂ ਕਿੰਨਾ ਚਿਰ ਜਿੰਦਾ ਰਹੂੰਗਾ? ਮੈਨੂੰ ਡਾਕਟਰ ਨੇ ਹੱਸ ਕੇ ਕਿਹਾ ਕਿ ਐ ਪ੍ਰੇਮ ਸਿੰਘ, ਜਾਂ ਤੈਨੂੰ ਦਸ ਸਾਲ ਦਾ ਯਾਰ ਕੁਛ ਨਹੀਂ ਹੋਣਾ। ਤੇ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਾਂ ਕਾਰਗਲ ਦੇ ਪੱਚੀਵਾਂ ਸਾਲ ਮਨਾ ਰਹੇ ਹਾਂ। ਸੋ ਸਰ, ਇਹ ਜੋ ਵੀ ਮੇਰੀ ਕਹਾਣੀ ਸੀ, ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਮੈਂ ਸਾਰੇ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ, ਖਾਸ ਕਰਕੇ ਸਾਡੇ ਕੈਪਟਨ ਜਸਵੰਤ ਸਾਹਿਬ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਇੱਥੇ ਤੱਕ ਤੁਹਾਡੇ ਤੱਕ ਪਹੁੰਚਾਇਆ। ਜੈ ਹਿੰਦ ਸਾਹਿਬ।
ਮੇਰਾ ਇੱਕ ਇਹ ਸਵਾਲ ਆਈ ਕਿ ਤੁਸੀਂ ਇੰਨੀ ਤਪੱਸਿਆ ਕੀਤੀ, ਇੰਨੀ ਮਿਹਨਤ ਕਰਕੇ ਭਾਰਤ ਮਾਤਾ ਦੀ ਸੇਵਾ ਵੀ ਕੀਤੀ, ਤੇ ਉਹਦੇ ਇਵਜ ਦੇ ਵਿੱਚ ਜਿਹੜੀ ਭਾਰਤ ਮਾਤਾ ਉਹਨੇ ਵੀ ਸਾਨੂੰ ਪੈਸਾ ਵੀ ਦਿੱਤਾ, ਸ਼ੋਹਰਤ ਵੀ ਦਿੱਤੀ, ਸਨਮਾਨ ਵੀ ਸਾਨੂੰ ਦਿੱਤਾ। ਤਾਂ ਜਿਹੜਾ ਉਹ ਭਾਰਤ ਮਾਤਾ ਨੇ ਸਾਨੂੰ ਪੈਸਾ ਦਿੱਤਾ ਸਾਡੇ ਗੁਜ਼ਾਰੇ ਵਾਸਤੇ, ਸਾਡੇ ਬੱਚਿਆਂ ਵਾਸਤੇ, ਜਦੋਂ ਬੱਚਿਆਂ ਦੇ ਉੱਤੇ ਲੱਗਾ ਤਾਂ ਉਹਦਾ ਜਿਹੜਾ ਫਲ ਫੁੱਲ ਕਿਸ ਤਰੀਕੇ ਦਾ ਨਿਕਲਿਆ, ਬੱਚੇ ਕੀ ਕਰਦੇ ਆ ਹੁਣ?
ਜਿਸ ਤਰ੍ਹਾਂ ਕੈਪਟਨ ਸਾਹਿਬ ਨੇ ਸਵਾਲ ਪੁੱਛਿਆ, ਅੱਜ ਉਸ ਕਾਲੀਧਰ ਪਲਟਣ ਛੇ ਸਿਖਲਾਈ ਤੇ ਸਾਰੇ ਸ਼ਹੀਦਾਂ ਦੀ ਬਦੌਲਤ ਅੱਜ ਮੇਰੇ ਬੱਚੇ, ਬੜਾ ਬੇਟਾ ਔਰ ਬੇਟੀ ਕੈਨੇਡਾ ਵਿੱਚ ਸਿਟੀਜ਼ਨ ਨੇ, ਉਹਨਾਂ ਨੂੰ ਉੱਥੋਂ ਦੇ ਵੋਟ ਪਾਉਣ ਦਾ ਵੀ ਅਧਿਕਾਰ ਆ। ਛੋਟਾ ਬੇਟਾ ਮੇਰਾ ਐਡਵੋਕੇਟ ਹੈ, ਜੋ ਕਿ ਦਿੱਲੀ ਵਿੱਚ ਮੈਜਿਸਟ੍ਰੇਟ ਦੀ ਤਿਆਰੀ ਕਰ ਰਿਹਾ। ਇਹ ਸਾਰਾ ਜੋ ਸਿਹਰਾ ਆ, ਮੈਂ ਖਾਸ ਕਰਕੇ ਸਾਡੇ ਸ਼ਹੀਦਾਂ ਨੂੰ, ਸਾਡੀ ਛੇ ਸਿਖਲਾਈ ਨੂੰ ਤੇ ਸਾਡੇ ਜਿੰਨੇ ਵੀ ਸਾਡੇ ਡਿਫੈਂਸਿਵ ਪਰਿਵਾਰ ਆ ਕਾਲੀਧਰ ਪਲਟਨ ਦੇ, ਉਹਨਾਂ ਨੂੰ ਦਿੰਦਾ ਮੈਂ ਸਿਹਰਾ ਜੀ, ਤੇ ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਇਸ ਛੋਟੇ ਜਿਹੇ ਬੰਦੇ ਨੂੰ ਜ਼ਮੀਨ ਤੋਂ ਚੱਕ ਕੇ ਐਡਾ ਉੱਪਰ ਪਹੁੰਚਾਇਆ। ਮੈਂ ਧੰਨਵਾਦ ਕਰਦਾ ਜੀ।
ਤਾਂ ਬਿਲਕੁਲ, ਫਿਰ ਤਾਂ ਮੇਰਾ ਖਿਆਲ ਸਾਡਾ ਇਹ ਕਹਿਣਾ ਜ਼ਰੂਰ ਬਣਦਾ ਹੈ ਕਿ ਹਰ ਕਰਮ ਆਪਣਾ ਕਰੇਂਗੇ ਐ ਵਤਨ ਤੇਰੇ ਲੀਏ, ਦਿਲ ਦਿਆ ਹੈ ਜਾਨ ਵੀ ਦੇਂਗੇ ਐ ਵਤਨ ਤੇਰੇ ਲੀਏ।
ਤੇਰੇ ਲਈ ਦਿਲ ਦਿਆ ਹੈ ਜਾਨ ਵੀ ਦੇਂਗੇ ਐ ਵਤਨ ਤੇਰੇ ਲਈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਸਲੂਟ ਹੈ ਸਾਹਿਬ।
ਸੂਬੇਦਾਰ ਹਰਭਜਨ ਸਿੰਘ ਸਾਹਿਬ ਜੀ, ਕਿਉਂਕਿ ਤੁਸੀਂ ਬੜੇ ਤਜਰਬੇਕਾਰ ਹੋ, ਜਦੋਂ ਇਹਨਾਂ ਦਾ ਹਾਦਸਾ ਹੋਇਆ ਸੀ ਉਸ ਸਮੇਂ ਤੁਸੀਂ ਸੀਨੀਅਰ ਜੇਸੀਓ ਸੀ, ਤਾਂ ਜੇ ਮੰਨ ਕੇ ਚੱਲੀਏ ਕਿ ਸੀਨੀਅਰ ਜੇਸੀਓ ਤਕਰੀਬਨ ਚੌਵੀ ਪੱਚੀ ਸਾਲ ਉਸ ਸਮੇਂ ਨੌਕਰੀ ਹੋਏਗੀ ਜਦੋਂ ਕਾਰਗਿਲ ਦੀ ਵਾਰ ਲੱਗੀ ਹੈ, ਤਾਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਰ ਵੀ ਬੜੇ ਹਾਦਸੇ ਹੋਏ ਹੋਣਗੇ। ਤੁਸੀਂ ਅਗਰ ਕੋਈ ਹੋਰ ਹਾਦਸਾ ਜਿਹੜਾ ਤੁਹਾਨੂੰ ਯਾਦ ਆਉਂਦਾ ਉਹ ਅਗਰ ਸਾਂਝਾ ਕਰਨਾ ਚਾਹੁੰਦੇ ਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਦੇਖੋ ਜੀ, ਮੇਰੀ ਪਲਟਨ ਦੇ ਵਿੱਚ ਡਿਊਟੀ ਦੇ ਦੌਰਾਨ ਬੜੀ ਡਿਊਟੀ, ਮੈਂ ਤਕਰੀਬਨ ਸੱਤ ਸਾਲ ਐਸ ਏ ਦੀ ਡਿਊਟੀ ਕੀਤੀ ਆ, ਸੱਤ ਅੱਠ ਸਾਲ ਮੈਂ ਸੀਨੀਅਰ ਜੇਸੀਓ ਦੀ ਡਿਊਟੀ ਕੀਤੀ ਆ। ਮੇਰੀ ਡਿਊਟੀ ਦੇ ਦੌਰਾਨ ਮੇਰੀ ਕੰਪਨੀ ਦੇ ਵਿੱਚ ਜਦੋਂ ਏਟ ਵਨ 'ਤੇ ਸੀਗੀ ਪਲਟਨ ਮੇਰੀ, ਛੇ ਸਿਖਲਾਈ ਕੰਪਨੀ ਏਟ ਵਨ 'ਤੇ ਸੀਗੀ, ਤਾਂ ਇੱਕ ਭਜਨ ਪੋਸਟ 'ਤੇ ਜਵਾਨ ਸੀਗਾ ਬਲਦੇਵ ਸਿੰਘ, ਉਹਦੇ ਦੁਸ਼ਮਣ ਦਾ ਅੱਗਿਓਂ ਫਾਇਰ ਆਇਆ। ਫਾਇਰ ਆ ਕੇ ਉਹ ਜਦੋਂ ਲੱਗਾ ਅੱਗੇ ਮੋਰਚੇ ਦੇ ਵਿੱਚ ਲੱਗਾ, ਉਹਦੇ ਵਿੱਚ ਗੋਲੀ ਲੱਗ ਕੇ ਮੋਰਚੇ 'ਚ ਉਹ ਰਿਕੋਚੈਟ ਹੋ ਕੇ ਉਹ ਜਵਾਨ ਦੇ ਗੋਲੀ ਲੱਗੀ ਬਲਦੇਵ ਸਿੰਘ ਨਾਇਕ ਦੇ, ਉਹ ਉੱਥੇ ਸ਼ਹੀਦ ਹੋ ਗਿਆ। ਉੱਥੋਂ ਬੜੀ ਮੁਸ਼ਕਲ ਨਾਲ ਚੱਕ ਕੇ ਲਿਆਏ ਆ, ਬਹੁਤ ਔਖਾ ਸੀਗਾ ਉੱਥੋਂ ਲਿਆਉਣਾ, ਅਤੇ ਰਾਤ ਨੂੰ ਨਿਕਲਦੇ ਸੀ, ਇਹ ਫਾਇਰ ਬੜਾ ਆਉਂਦਾ ਸੀਗਾ। ਫਿਰ ਉਹਨੂੰ ਲਿਆਂਦਾ ਚੱਕ ਕੇ, ਫਿਰ ਉਹਨੂੰ ਪਿੱਛੇ ਭੇਜਿਆ। ਇਸੇ ਦੌਰਾਨ ਉੱਥੇ ਪਿਛਲੇ ਪਾਸੇ ਇੱਕ ਪੋਸਟ ਸੀਗੀ, ਉੱਥੇ ਮੇਰੇ ਕੰਪਨੀ ਦੇ ਕੁਛ ਟਰੁੱਪ ਰਹਿੰਦਾ ਸੀਗਾ ਛੋਟਾ, ਉਹਦੇ ਨਾਇਬ ਸੂਬੇਦਾਰ ਗੁਰਨਾਮ ਸਿੰਘ ਸਾਹਿਬ ਸੀਗੇ ਕਬੱਡੀ ਵਾਲਾ, ਔਰ ਨਾਇਕ ਗੁਰਚਰਨ ਸਿੰਘ ਕ੍ਰਾਸ ਕੰਟਰੀ ਵਾਲਾ। ਇਹ ਉੱਥੇ ਰਹਿੰਦੇ। ਉੱਥੇ ਸਵੇਰ ਨੂੰ ਜਿੱਦਾਂ ਮੋਰਚਿਆਂ ਨੂੰ ਚੈੱਕ ਕਰਦੇ ਹੁੰਦੇ ਸੀ ਵੀ ਇਹਦੇ ਵਿੱਚ ਕੋਈ ਮੈਨ ਮੂਨ ਤਾਂ ਨਹੀਂ ਲਾ ਗਿਆ ਕੋਈ ਦੁਸ਼ਮਣ ਜਾਂ ਕਿੱਦਾਂ। ਉਹ ਪਹਿਲਾਂ ਗੁਰਨਾਮ ਸਿੰਘ ਸਾਹਿਬ ਗਏ, ਉਹ ਗਏ ਤਾਂ ਜਾਂਦੇ ਮੈਨ ਤੇ ਪੈਰ ਆ ਗਿਆ, ਉਹਦਾ ਪੈਰ ਫਟ ਗਿਆ, ਉਹਦਾ ਪੈਰ ਕੱਟਣਾ ਪਿਆ ਉਹਨੂੰ। ਉੱਥੇ ਮਗਰੇ ਹੀ ਗੁਰਚਰਨ ਸਿੰਘ ਗਿਆ, ਗੁਰਚਰਨ ਸਿੰਘ ਦਾ ਦੂਜੇ ਮੈਨ ਤੇ ਆ ਗਿਆ, ਉਹਦਾ ਵੀ ਉੱਥੇ। ਉਹਨਾਂ ਨੂੰ ਉੱਥੋਂ ਚੱਕ ਕੇ ਲਿਆਂਦਾ, ਐਂਬੂਲੈਂਸ ਆਈ ਫਟਾਫਟ। ਉੱਥੋਂ ਪਹਾੜੀ ਇਲਾਕੇ 'ਚੋਂ ਲਿਆਉਣਾ ਥੋੜ੍ਹਾ ਮੁਸ਼ਕਲ ਸੀਗਾ, ਸਟ੍ਰੈਚਰਾਂ 'ਤੇ ਪਾ ਕੇ ਲਿਆਏ। ਫਿਰ ਉਹ ਭੇਜੇ ਪਿੱਛੇ ਹਸਪੀਟਲ ਰਜੌਰੀ, ਤਾਂ ਉਹਨਾਂ ਦੋਨਾਂ ਦੇ ਵੀ ਪੈਰ ਕੱਟੇ ਗਏ। ਉਸ ਤੋਂ ਬਾਅਦ ਬਟਾਲੀਅਨ ਅਖਨੂਰ ਚਲੇ ਗਈ ਆ। ਅਖਨੂਰ ਪਲਾਂ ਵਾਲੇ ਦੇ ਗਏ ਆ। ਉੱਥੇ ਮੈਂ ਸੀਨੀਅਰ ਜਦੋਂ ਕਿ ਮੇਰੇ ਹੌਲਦਾਰ ਪ੍ਰੇਮ ਸਿੰਘ ਦਾ ਇਹ ਕੇਸ ਹੋਇਆ ਸੀਗਾ। ਉਸ ਤੋਂ ਬਾਅਦ ਜਿੱਦਾਂ ਕਿ ਘਾਤਕ ਪਲਟੂਨ ਜਿਹੜੀ ਸੀ ਉਹ ਡਲ ਸਾਡੇ ਡੈਲਟਾ ਕੰਪਨੀ ਦੇ ਨਾਲ ਰਹਿੰਦੀ ਸੀ, ਅਤੇ ਮੈਨੂੰ ਵੀ ਸੀ ਓ ਸਾਹਿਬ ਦਾ ਹੁਕਮ ਸੀਗਾ, ਮੈਸੇਜ ਮਿਲਿਆ ਸੀ ਵੀ ਤੁਸੀਂ ਜਦੋਂ ਅੱਗੇ ਜਾਣਾ ਆ, ਅਫਸਰ ਜਾਂਦੇ ਆ ਅਤੇ ਉਹਨਾਂ ਦੇ ਨਾਲ ਤੁਸੀਂ ਵੀ ਜਾਇਆ ਕਰਨਾ। ਅਤੇ ਮੈਂ ਵੀ ਜਾਂਦਾ ਸੀਗਾ ਉਹਨਾਂ ਨਾਲ। ਇੱਕ ਦਿਨ ਮੇਰਾ ਕੰਪਨੀ ਕਮਾਂਡਰ ਅਜੇ ਕੁਮਾਰ ਸਾਹਿਬ ਗਏ ਘਾਤਕ ਪਲਟੂਨ ਦੇ ਨਾਲ ਅੱਗੇ ਰੇਕੀ ਕਰਨ ਵਾਸਤੇ, ਅਤੇ ਉਹ ਕਿਲੋਮੀਟਰ ਆਪਣੀ ਪੋਸਟ ਤੋਂ ਅੱਗੇ ਜਾਣਾ ਹੁੰਦਾ ਸੀਗਾ, ਫਾਰਵਰਡ ਪੋਸਟਾਂ ਦੇ ਰਾਈਟ ਸਾਈਡ ਤੋਂ ਹੋ ਕੇ, ਅਤੇ ਰੇਕੀ ਕਰਦੇ ਸੀਗੇ। ਉੱਥੇ ਕੰਪਨੀ ਕਮਾਂਡਰ ਅਜੇ ਕੁਮਾਰ ਸਾਹਿਬ ਦਾ ਪੈਰ ਮੈਨ 'ਤੇ ਆ ਗਿਆ, ਉਹਦਾ ਪੈਰ ਮੈਨ 'ਤੇ ਉੜ ਗਿਆ ਅਤੇ ਵਜਨ ਭਾਰਾ ਸੀਗਾ, ਜਵਾਨ ਸੀ ਬਹੁਤ, ਛੇ ਫੁੱਟ ਤੋਂ ਉੱਪਰ ਉਹਨਾਂ ਦੀ ਹਾਈਟ ਹੋਣੀ ਆ। ਉਹਨਾਂ ਨੂੰ ਫਿਰ ਮੇਰਾ ਕੰਪਨੀ ਦਾ ਹੀ ਨਾਇਕ ਮੁਖਤਿਆਰ ਸਿੰਘ ਗੱਤਕ ਵਾਲਾ, ਉਹ ਚੱਕ ਕੇ ਲੈ ਕੇ ਆਇਆ ਉਹਨੂੰ ਪਿੱਛੇ। ਜਦ ਤੱਕ ਉੱਥੇ ਐਂਬੂਲੈਂਸ ਪਹੁੰਚੀ ਆ, ਪਹੁੰਚ ਗਈ ਸੀਗੀ, ਤਾਂ ਫਿਰ ਉਹਨੂੰ ਲੈ ਕੇ ਊਧਮਪੁਰ ਹਸਪੀਟਲ ਲੈ ਕੇ ਗਏ ਆ। ਅਤੇ ਉਹਦੀ ਬਦੌਲਤ ਉਸ ਲਿਆਉਣ ਦੇ ਕਰਕੇ ਨਾਇਕ ਮੁਖਤਿਆਰ ਸਿੰਘ ਨੂੰ ਸੈਨਾ ਮੈਡਲ ਰਿਵਾਰਡ ਮਿਲਿਆ। ਔਰ ਮੈਂ ਔਰ ਮੇਰਾ ਟੂ I C battalion ਦਾ, ਅਸੀਂ ਦੋਨੋਂ ਜਣੇ ਫਿਰ ਊਧਮਪੁਰ ਹਸਪੀਟਲ ਗਏ ਆ ਜਦੋਂ ਅਜੇ ਕੁਮਾਰ ਸਾਹਿਬ ਦਾ, ਕੰਪਨੀ ਕਮਾਂਡਰ ਦਾ ਪੈਰ ਕੱਟਿਆ ਗਿਆ, ਤੇ ਉਹਦਾ ਅਸੀਂ ਜਾ ਕੇ ਉੱਥੇ ਪਤਾ ਲੈ ਕੇ ਆਏ ਹਾਂ। ਅਤੇ ਅੱਜ ਵੀ ਮੇਰੀ ਗੱਲ ਉਹਨਾਂ ਨਾਲ ਹੁੰਦੀ ਰਹਿੰਦੀ ਆ, ਤਕਰੀਬਨ ਮਹੀਨੇ 'ਚ ਇੱਕ ਦੋ ਵਾਰੀ ਜਾਂ ਇੱਕ ਵਾਰੀ ਜਾਂ ਦੋ ਮਹੀਨਿਆਂ ਬਾਅਦ ਕਰ ਲਈਦੀ ਆ। ਅਤੇ ਅੱਜ ਵੀ ਉਹ ਇਸ ਟਾਈਮ ਡਿਊਟੀ 'ਤੇ ਆ, ਦੋ ਸਾਲ ਦੀ ਉਹਨਾਂ ਨੇ ਲਈ ਆ ਅਤੇ ਜੈਪੁਰ ਰਹਿੰਦੇ ਆ ਉਹ। ਆ ਪੰਦਰਾਂ ਤਰੀਕ ਨੂੰ ਉਹਨਾਂ ਨਾਲ ਗੱਲਬਾਤ ਹੋਈ ਆ ਅਤੇ ਬਹੁਤ ਅੱਛੇ ਤਰੀਕੇ ਨਾਲ ਬੜਾ ਹੱਸ ਖੇਡ ਕੇ ਗੱਲ ਕਰਦੇ ਆ। ਹੋਰ ਵੀ ਅਫਸਰ ਹੈਗੇ ਜਿਹੜੇ ਬੜੇ ਗੱਲਾਂ ਬਾਤਾਂ ਕਰਦੇ ਆ।
ਤੋ ਮੇਰੇ ਡਿਊਟੀ ਦੇ ਦੌਰਾਨ, ਸੀਨੀਅਰ ਜੇਸੀਓ ਦੇ ਦੌਰਾਨ ਬਾਕੀ ਹੋਰ ਦੂਜੀਆਂ ਕੰਪਨੀਆਂ 'ਚ ਵੀ ਬਹੁਤ ਜ਼ਿਆਦਾ ਕੈਜੁਅਲਟੀ ਹੋਈ ਹੈ। ਜਿੱਦਾਂ ਮੇਰੇ ਨਾਲ ਡਲਡਾ ਕੰਪਨੀ ਸੀ, ਇਹਦੀ ਫਾਰਵਰਡ ਪੋਸਟ ਸੀਗੀ, ਉੱਥੇ ਵੀ ਕਾਫੀ ਕੈਜੁਅਲਟੀਆਂ ਹੋਈਆਂ ਆ। ਫਿਰ ਪਰੇ ਬਰੇਵੋ ਕੰਪਨੀ ਸੀ, ਉੱਧਰ ਵੀ ਕਾਫੀ ਹੋਈਆਂ ਆ। ਅਤੇ ਉਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਸਾਡੀ ਪਲਟਨ ਨਾਲ ਨੁਕਸਾਨ ਹੋਇਆ। ਕਾਲੀਦਰ ਪਲਟਨ ਦੇ ਸ਼ਹੀਦ ਜਿਹੜੇ ਆ, ਉਹਨਾਂ ਦੇ ਬਹੁਤ ਹੀ ਉਹਨਾਂ ਦਾ ਧੰਨਵਾਦ ਆ, ਉਹਨਾਂ ਦੇ ਪਰਿਵਾਰਾਂ ਦਾ ਬਹੁਤ ਧੰਨਵਾਦ ਆ, ਜਿਹੜੇ ਕਿ ਅੱਜ ਇਸ ਮੁਕਾਮ 'ਤੇ ਖੜ੍ਹੇ ਆ। ਪੈਨਸ਼ਨ ਚਲੋ ਮਿਲਦੀ ਆ, ਕੋਈ ਪੈਸਾ ਮਿਲਦਾ ਉਹਨਾਂ ਨੂੰ, ਤਾਂ ਬੜੇ ਅੱਛੇ ਤਰੀਕੇ ਨਾਲ ਚਲੋ ਆਪਣਾ ਚੱਲਦਾ ਆ। ਅਤੇ ਬਾਕੀ ਬਹੁਤ ਵਧੀਆ ਮਾਲਕ ਦੀ ਕਿਰਪਾ ਆ ਸਭ 'ਤੇ। ਅਤੇ ਪਲਟਨ ਦੀ ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ, ਜਿਹੜਾ ਕਿ ਸਾਨੂੰ ਪਲਟਨ ਨੇ ਨੌਕਰੀ ਇੰਨੀ ਲੰਬੀ ਕਰਾਈ, ਇੰਨਾ ਸਾਨੂੰ ਸਤਿਕਾਰ ਦਿੱਤਾ, ਔਰ ਅੱਜ ਅਸੀਂ ਉਸ ਬਟਾਲੀਅਨ ਦੀ ਖਾਤਰ ਔਰ ਸ਼ਹੀਦਾਂ ਦੇ ਜਿਹੜੇ ਸਾਡੇ ਨਾਲ ਜਵਾਨ ਸੀ ਸ਼ਹੀਦ ਹੋਏ ਆ ਜਾਂ ਕੈਜੁਅਲਟੀ ਹੋ ਗਏ ਆ, ਉਹਨਾਂ ਦੀ ਬਦੌਲਤ ਅੱਜ ਇਸ ਮੁਕਾਮ 'ਤੇ ਬੈਠੇ ਹਾਂ ਅਤੇ ਬਹੁਤ ਬਹੁਤ ਸ਼ੁਕਰ ਆ ਉਹਦਾ ਮਾਲਕ ਦਾ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜੇ ਸਾਡੇ ਜਵਾਨ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰ ਹੈ, ਤਾਂ ਜਿਸ ਤਰ੍ਹਾਂ ਅੱਗੇ ਫੌਜ ਦਾ ਇੱਕ ਪ੍ਰੋਸੀਜਰ ਹੁੰਦਾ ਕਿ ਉਹ ਤਾਂ ਬਿਲਕੁਲ ਸਮੇਂ-ਸਮੇਂ ਦੇ ਉੱਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਬੁਲਾਉਂਦੇ ਵੀ ਆ, ਉਹਨਾਂ ਦੇ ਦੁੱਖ ਤਕਲੀਫ ਜਿਹੜੇ ਉਹ ਸੁਣਦੇ ਵੀ ਆ, ਜੇ ਕੋਈ ਉਹਨਾਂ ਨੂੰ ਸਹੂਲਤ ਮਿਲਦੀ ਹੈ ਤਾਂ ਉਹ ਵੀ ਪ੍ਰੋਵਾਈਡ ਕਰਵਾਉਂਦੇ ਆ। ਤਾਂ ਜਿਸ ਤਰ੍ਹਾਂ ਹੁਣ ਪਰਮਾਤਮਾ ਦੀ ਕਿਰਪਾ ਹੈ ਕਿ ਤੁਸੀਂ ਇੰਨੀ ਮੁਸ਼ਕਲ ਜ਼ਿੰਦਗੀ ਕੱਟਣ ਦੇ ਬਾਵਜੂਦ ਵੀ, ਇੰਨੀਆਂ ਤੰਗੀਆਂ ਤਕਲੀਫਾਂ ਕੱਟਣ ਦੇ ਬਾਵਜੂਦ ਵੀ ਤੁਹਾਡੀ ਸਿਹਤ ਜਿਹੜੀ ਆ ਹਜੇ ਬਹੁਤ ਵਧੀਆ, ਤਾਂ ਕੀ ਜਿਹੜੇ ਰਿਟਾਇਰਮੈਂਟ ਸੈਨਿਕ ਹੈ ਉਹ ਵੀ ਇਕੱਠੇ ਹੋ ਕੇ ਕੋਈ ਇਹੋ ਜਿਹਾ ਉਪਰਾਲਾ ਕਰਦੇ ਆ ਕਿ ਜਿਹੜੇ ਸ਼ਹੀਦਾਂ ਦੇ ਪਰਿਵਾਰ ਆ ਉਹਨਾਂ ਨੂੰ ਮਿਲਣ ਜਾਂ ਉਹਨਾਂ ਦਾ ਕੋਈ ਦੁੱਖ ਤਕਲੀਫ ਵੰਡਾਉਣ ਦੇ ਵਿੱਚ ਮਦਦ ਕਰਨ? ਕੋਈ ਤੁਸੀਂ ਇਸ ਤਰੀਕੇ ਦਾ ਬਣਾਈ ਹੋਈ ਸੰਸਥਾ ਜਾਂ ਕਿਸ ਤਰ੍ਹਾਂ ਕਰਦੇ ਹੋ ਇਹ ਕੰਮ?
ਇਹ ਦੇਖੋ, ਜਿੱਦਾਂ ਅਸੀਂ ਜਿੰਨੇ ਵੀ ਰਿਟਾਇਰ ਆ, ਅਸੀਂ ਇੱਕ ਗਰੁੱਪ ਬਣਾਏ ਆ ਅਲੱਗ-ਅਲੱਗ, ਜਿੱਦਾਂ ਇਲਾਕੇ ਦੇ ਵੀ ਗਰੁੱਪ ਬਣੇ ਆ, ਇੱਕ ਮੇਨ ਗਰੁੱਪ ਬਣਾਇਆ ਹੋਇਆ ਜਿਹੜਾ ਕਿ ਅਸੀਂ ਹਰ ਸਾਲ ਤਕਰੀਬਨ ਤਿੰਨ ਕੁ ਸਾਲ ਤੋਂ ਅਸੀਂ ਇਹ ਬਟਾਲੀਅਨ ਦਾ ਰੇਜ਼ਿੰਗ ਡੇ ਮਨਾਉਂਦੇ ਹਾਂ। ਉਹਦੇ ਵਿੱਚ ਜਿੱਦਾਂ ਆਉਂਦੇ ਆ ਇਹ ਸ਼ਹੀਦਾਂ ਦੇ ਪਰਿਵਾਰ ਆਉਂਦੇ ਆ ਜਾਂ ਫੈਮਿਲੀ ਆ ਜਾਂ ਕੋਈ ਉਹਦੀ ਕੋਈ ਦੁੱਖ ਤਕਲੀਫ ਆ ਜਾਂ ਉਹਦੀ ਸੁਣਨੀ। ਫਿਰ ਸਾਡੇ ਜਿਹੜਾ ਗਰੁੱਪ ਬਣਾਏ ਅਲੱਗ-ਅਲੱਗ ਆ, ਅਸੀਂ ਹਰ ਮਹੀਨੇ 'ਚ ਜਾਂ ਦੋ ਚਾਰ ਬੰਦੇ ਜਾਂ ਤਿੰਨ ਬੰਦੇ ਅਸੀਂ ਇਕੱਠੇ ਹੋ ਕੇ ਮਿਲਦੇ ਵੀ ਇੱਕ ਦੂਜੇ ਨਾਲ। ਫਿਰ ਅਸੀਂ ਕੋਈ ਬੰਦਾ ਜਿੱਦਾਂ ਸਾਡਾ ਹੀ ਕੋਈ ਜਵਾਨ ਆ ਜਾਂ ਐਨ ਸੀ ਓ ਆ ਜਾਂ ਜੇ ਸੀ ਓ ਆ, ਉਹ ਠੀਕ ਨੇ, ਅਸੀਂ ਉਹਨਾਂ ਕੋਲ ਵੀ ਜਾ ਕੇ ਮਿਲਦੇ ਹਾਂ, ਉਹਨਾਂ ਦਾ ਵੀ ਦੁੱਖ ਸੁੱਖ ਵੰਡਾਉਂਦੇ ਹਾਂ। ਇਸੇ ਤਰ੍ਹਾਂ ਹੀ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਜਿਹੜੇ ਵਿਧਵਾ ਔਰਤਾਂ ਆ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀਆਂ ਘਰਵਾਲੀਆਂ ਨੂੰ ਵੀ ਜਾ ਕੇ ਮਿਲਦੇ ਹਾਂ ਔਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸੇ ਨੂੰ ਕੋਈ ਪ੍ਰੋਬਲਮ, ਕਿਸੇ ਨੂੰ ਕੋਈ ਪੈਨਸ਼ਨ ਦੀ ਪ੍ਰੋਬਲਮ ਆ ਜਾਂਦੀ ਹੈ ਜਾਂ ਕਿਸੇ ਨੂੰ ਕੋਈ ਹੋਰ, ਉਹਨਾਂ ਨੂੰ ਦੱਸੀਦਾ ਵੀ ਆਹ ਫਾਰਮ ਇੱਥੋਂ ਬਣਨਾ ਆ, ਆਹ ਇੱਦਾਂ ਕਰਨਾ ਆ, ਜਿੱਦਾਂ ਈ ਸੀ 'ਚ ਫਾਰਮ ਕਾਰਡ ਬਣਾਉਣਾ ਆ ਜਾਂ ਕੋਈ ਬੈਂਕ ਦਾ ਕੰਟੀਨ ਦਾ ਕਾਰਡ ਬਣਾਉਣਾ ਆ, ਉਹ ਉਹਨਾਂ ਨੂੰ ਨਹੀਂ ਪਤਾ ਹੁੰਦਾ ਤਾਂ ਉਹ ਫਿਰ ਦੱਸ ਕੇ ਉਹਨਾਂ ਕੋਲ ਫਾਰਮ ਫੁਰਮ ਭਰਾ ਕੇ ਤਾਂ ਉਹ ਬਣਵਾਏ ਜਾਂਦੇ ਆ। ਬਾਕੀ ਜਿੱਦਾਂ ਮੇਰੀ ਤਾਂ ਇਹੀ ਇੱਕ ਹੋਰ ਆ, ਹਰ ਇੱਕ ਐਕਸਮੈਨ ਨੂੰ, ਕੋਈ ਵੀ ਐਕਸਮੈਨ ਆ, ਕਿਸੇ ਵੀ ਰੈਜੀਮੈਂਟ ਦਾ ਆ ਜਾਂ ਕਿਸੇ ਵੀ ਗਰੁੱਪ ਦਾ ਆ, ਮੇਰੀ ਇੱਕ ਇਹੀ ਸਲਾਹ ਮਸ਼ਵਰਾ ਹੈ ਕਿ ਜੋ ਵੀ ਇਲਾਕੇ ਦੇ ਜਿੱਦਾਂ ਕੋਈ ਵੀ ਜਾਂ ਜ਼ਿਲ੍ਹੇ ਵਾਈਜ਼ ਕਰ ਲਓ ਜਾਂ ਦੁਆਬਾ ਕਰ ਲਓ, ਮਾਲਵਾ ਕਰ ਲਓ ਜਾਂ ਮਾਝਾ ਕਰ ਲਓ, ਇਹਦੇ ਵਿੱਚ ਗਰੁੱਪ ਬਣਾਓ। ਉੱਥੇ ਜਿੱਦਾਂ ਪੰਦਰਾਂ ਅਗਸਤ ਨੂੰ ਜਾਂ ਆਪਣਾ ਕੋਈ ਫੰਕਸ਼ਨ ਕਰਿਆ ਕਰੋ, ਇਕੱਠੇ ਹੋਇਆ ਕਰੋ। ਉਸ ਤੋਂ ਬਾਅਦ ਹਰ ਇੱਕ ਦੇ ਬੱਚਿਆਂ ਦੇ ਬਾਰੇ ਪੁੱਛੋ, ਬੱਚਿਆਂ ਦੀ ਪੜ੍ਹਾਈ ਕਿੱਦਾਂ ਆ, ਉਹਦੇ ਉਹਦਾ ਰਹਿਣਾ ਸਹਿਣਾ ਕਿੱਦਾਂ ਆ, ਬੱਚਿਆਂ ਨੂੰ ਕਿੱਦਾਂ ਪੜ੍ਹਾਉਣਾ ਆ। ਉਹਨੂੰ ਜੋ ਵੀ ਅੱਜ ਕੱਲ੍ਹ ਜਿਹੜੇ ਹੁਣ ਬੱਚੇ ਆ, ਉਹਨਾਂ ਦੀ ਪੜ੍ਹਾਈ ਦਾ ਖਾਸ ਖਿਆਲ ਕਰਨਾ ਚਾਹੀਦਾ ਕਿ ਪੜ੍ਹਾਈ ਤੋਂ ਬਗੈਰ ਕੋਈ ਜ਼ਿੰਦਗੀ ਨਹੀਂ ਗੀ ਹੈਗੀ। ਅਤੇ ਇੱਕ ਤਾਂ ਅਸੀਂ ਕਿਸੇ ਨੂੰ ਮਿਲਾਂਗੇ, ਕਿਸੇ ਕੋਲ ਜਾਵਾਂਗੇ, ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ ਤਾਂ ਉਹਦੇ ਦੁੱਖ ਸਾਨੂੰ ਪਤਾ ਲੱਗੂਗਾ, ਸਾਡੇ ਉਹਨੂੰ ਪਤਾ ਲੱਗੂਗਾ ਅਤੇ ਅਸੀਂ ਇੱਕ ਦੂਜੇ ਦਾ ਦੁੱਖ ਵੰਡਾ ਸਕਦੇ ਹਾਂ। ਸਾਡਾ ਬਹੁਤ ਵਧੀਆ ਇਹ ਸਿਸਟਮ ਬਣਾਇਆ ਹੋਇਆ ਹੈ ਅਤੇ ਕੰਮ ਚੱਲਦਾ ਆ, ਬਹੁਤ ਬਹੁਤ ਤਰੀਕੇ ਨਾਲ ਕਰ ਰਹੇ ਹਾਂ ਅਤੇ ਅਗਾਂਹ ਵੀ ਅਸੀਂ ਬਣਾਉਣ ਲੱਗੇ ਹਾਂ। ਜਿੱਦਾਂ ਜ਼ਿਲ੍ਹੇ ਵਾਈਜ਼ ਕਰੀਏ, ਬੰਦੇ ਇਕੱਠੇ ਹੋਣ, ਭਾਵੇਂ ਦੋ ਮਹੀਨਿਆਂ ਬਾਅਦ ਹੋ ਜਾਣ, ਤਿੰਨਾਂ ਮਹੀਨਿਆਂ ਬਾਅਦ ਹੋ ਜਾਣ, ਅਤੇ ਬੈਠ ਕੇ ਗੱਲਬਾਤ ਕੀਤੀ ਜਾਵੇ ਔਰ ਇੱਕ ਦੂਜੇ ਦਾ ਦੁੱਖ ਪੁੱਛਿਆ ਜਾਵੇ, ਇੱਕ ਦੂਜੇ ਨੂੰ ਕੋਈ ਪ੍ਰੋਬਲਮ ਆ ਉਹਨੂੰ ਪੁੱਛੀ ਜਾਵੇ। ਉਹਦੇ ਵਿੱਚ ਵੀ ਜਿੱਦਾਂ ਕੋਈ ਸ਼ਹੀਦ ਆ ਜਾਂ ਉਹਦਾ ਪਰਿਵਾਰ ਆ, ਉਹਦੀ ਵਿਧਵਾ ਔਰਤ ਆ, ਉਹਨੂੰ ਵੀ ਸੱਦਿਆ ਜਾਵੇ ਅਤੇ ਉਹਦੇ ਨਾਲ ਵੀ ਗੱਲਬਾਤ ਕੀਤੀ ਜਾਵੇ। ਅਤੇ ਮੈਂ ਤਾਂ ਮੇਰੇ ਪਿੰਡ ਦੇ ਵਿੱਚ ਵੀ ਹੈਗੇ ਆ ਵਿਧਵਾ ਔਰਤਾਂ ਦੋ ਕੁ, ਮੈਂ ਤਾਂ ਉਹਨਾਂ ਦੇ ਨਾਲ ਕਦੇ ਵੀ ਜਾ ਕੇ ਗੱਲ ਕਰਦਾ ਰਹਿੰਦਾ ਹੁੰਦਾ, ਪੁੱਛਦਾ ਰਹਿੰਦਾ ਹੁੰਦਾ, ਤੁਹਾਨੂੰ ਕੋਈ ਕਿਸੇ ਸਾਈਡ ਤੋਂ ਕਿਤੋਂ ਕੋਈ ਪ੍ਰੋਬਲਮ ਆ ਜਾਂ ਤੁਹਾਨੂੰ ਪੈਨਸ਼ਨ ਤੋਂ ਆ ਜਾਂ ਕੋਈ ਕੰਟੀਨ ਸੁਵਿਧਾ ਦੀ ਕੋਈ ਨਹੀਂ ਤੁਹਾਨੂੰ ਪਤਾ ਲੱਗਦਾ ਤਾਂ ਉਹ ਮੈਨੂੰ ਦੱਸੋ, ਮੈਂ ਤੁਹਾਡਾ ਉਹ ਨਾਲ ਜਾ ਕੇ ਹੱਲ ਕਰਾ ਦੂੰ, ਅਤੇ ਉਹ ਕਰਾਈਦਾ ਵੀ ਹੈਗਾ। ਅਤੇ ਮੈਂ ਤਾਂ ਆਉਣ ਵਾਲੇ ਸਮਾਜ ਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਤਾਂ ਪੜ੍ਹਾਈ, ਬੱਚਿਆਂ ਨੂੰ ਪੜ੍ਹਾਈ, ਆਪਣੇ ਸਰੀਰ ਦੀ ਤੰਦਰੁਸਤੀ ਰੱਖਣੀ ਚਾਹੀਦੀ ਆ ਔਰ ਆਪਣਾ ਚੱਲੋ ਫਿਰੋ ਜਿੱਦਾਂ ਵੀ ਹੈਗੀ ਆ। ਕਿਤੇ ਵੀ ਤੁਹਾਨੂੰ ਕੋਈ ਬੰਦਾ ਮਿਲਦਾ ਆ, ਉਹਦੇ ਨਾਲ ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰੋ ਅਤੇ ਬਹੁਤ ਵਧੀਆ ਲੱਗਦਾ ਇੱਕ ਦੂਜੇ ਨੂੰ ਮਿਲ ਕੇ ਬੜੀ ਖੁਸ਼ੀ ਹੁੰਦੀ ਆ ਜਦੋਂ ਅਸੀਂ ਇੱਕ ਦੂਜੇ ਨੂੰ ਮਿਲਦੇ। ਅੱਜ ਇੱਦਾਂ ਮੇਰੇ ਕੋਲ ਆਏ ਆ, ਇਹ ਦੋ ਸਰਦਾਰ ਸਾਹਿਬਾਨ ਆਏ ਆ ਤੇ ਬੜੀ ਖੁਸ਼ੀ ਵਾਲੀ ਗੱਲ ਹੋਈ ਆ ਤੇ ਬਹੁਤ ਹੀ ਅੱਛਾ ਲੱਗਾ ਆ। ਬੈਠੇ ਆ, ਗੱਪਸ਼ਪ ਬੜੀ ਕੀਤੀ ਆ ਤੇ ਆਹ ਵੀਡੀਓ ਬਣਾ ਕੇ ਪਾ ਰਹੇ ਆ। ਜੋ ਹੱਡ ਬੀਤੀਆਂ ਸੀਗੀਆਂ, ਉਹ ਸਾਰੀਆਂ ਗੱਲਾਂ ਆਪਾਂ ਦੱਸੀਆਂ ਆ ਤੇ ਜਿਨ੍ਹਾਂ ਨੂੰ ਪਤਾ ਆ ਉਹ ਸਾਰੇ ਇਹ ਚੀਜ਼ ਦੇਖਣਗੇ ਕਿੱਦਾਂ ਕਿੱਦਾਂ ਹੋਇਆ, ਕੀ ਹੈਗਾ, ਕਿੱਦਾਂ ਨਹੀਂ ਹੈ। ਤੇ ਬੜਾ ਬਹੁਤ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ ਤੇ ਮਹਾਰਾਜ ਇਹਨਾਂ ਨੂੰ ਵੀ ਤੰਦਰੁਸਤੀ, ਸੁੱਖ ਸ਼ਾਂਤੀ ਬਖਸ਼ਿਸ਼ ਕਰੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਵਧੀਆ ਜੀ। ਮੇਰਾ ਖਿਆਲ ਜਿਸ ਤਰੀਕੇ ਦੇ ਤੁਹਾਡੇ ਵਿਚਾਰ ਹੈ, ਸਾਡੀ ਜਿਹੜਾ ਸਾਡਾ ਸਮਾਜ ਹੈ, ਸਾਡੀ ਇਨਸਾਨੀਅਤ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਅਸੀਂ ਜੇ ਅੱਜ ਤੰਦਰੁਸਤ ਹਾਂ ਤਾਂ ਜਿਹੜੇ ਕੋਈ ਲੋੜਵੰਦ ਹੈ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀ ਦੁੱਖ ਤਕਲੀਫ ਸੁਣੀਏ ਅਤੇ ਉਹਨਾਂ ਦੀ ਜ਼ਰੂਰਤ ਸ਼ੁਦਾ ਜਿਹੜੀ ਆ ਉਹ ਮਦਦ ਕਰੀਏ।
ਜੈ ਹਿੰਦ।
ਬਹੁਤ ਹੀ ਵਧੀਆ ਤੁਹਾਡੇ ਵਿਚਾਰ ਲੱਗੇ ਜੀ ਅਤੇ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਤੁਹਾਨੂੰ ਲੰਮੀ ਉਮਰ ਦੇਵੇ, ਸਿਹਤਯਾਬ ਦੇਵੇ ਅਤੇ ਤੁਸੀਂ ਸਮਾਜ ਦੀ ਇਸੇ ਤਰੀਕੇ ਨਾਲ ਸੇਵਾ ਕਰਦੇ ਰਹੋ। ਸੂਬੇਦਾਰ ਮੇਜਰ ਪ੍ਰੇਮ ਸਿੰਘ ਸਾਹਿਬ ਜੀ, ਤੁਹਾਡੇ ਤੋਂ ਆਖਰੀ ਸਵਾਲ ਹੈ ਮੇਰਾ ਕਿ ਤੁਸੀਂ ਜਿਹੜਾ ਸਾਡਾ ਸਮਾਜ ਹੈ ਇਹਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਸਾਹਿਬ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਇਹ ਜੋ ਸੁਨੇਹਾ ਆ, ਜਿਸ ਤਰ੍ਹਾਂ ਕਿ ਮੈਂ ਫਗਵਾੜੇ ਤੋਂ ਬਿਲੋਂਗ ਕਰਦਾ ਆ, ਸਾਡੇ ਅਸੀਂ ਫਗਵਾੜੇ ਏਰੀਏ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਚੌਵੀ ਡਿਫੈਂਸ ਪਰਸਨ ਆ ਤੇ ਅਲੱਗ-ਅਲੱਗ ਪਿੰਡਾਂ ਚੋਂ ਅਸੀਂ ਕਈ ਵਾਰ ਬੱਚੇ ਇਕੱਠੇ ਕਰਕੇ ਸਾਡਾ ਜੋ ਰਾਮਗੜ੍ਹੀਆ ਕਾਲਜ ਦਾ ਅਕਾਲ ਅਕਾਡਮੀ ਗਰਾਊਂਡ ਆ, ਉਹਦੇ ਵਿੱਚ ਅਸੀਂ ਟ੍ਰੇਨਿੰਗ ਦਿੰਦੇ ਆ। ਪਿਛਲੇ ਸਾਲ ਅਸੀਂ ਪੱਚੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਸੀਗੀ ਤੇ ਉਹਨਾਂ ਵਿੱਚੋਂ ਤਿੰਨ ਬੱਚੇ ਜੋ ਆ ਆਰਮੀ ਵਿੱਚ ਭਰਤੀ ਹੋ ਗਏ। ਸਾਨੂੰ ਬੜਾ ਸਕੂਨ ਮਿਲਿਆ ਕਿ ਅਕਸਰ ਤਿੰਨ ਪਰਿਵਾਰ ਤੇ ਵਸੇ। ਬਾਕੀ ਮੈਂ ਸਾਡੇ ਡਿਫੈਂਸ ਪਰਸਨ ਜਿਹੜੇ ਸਾਡੇ ਫੌਜੀ ਪਰਿਵਾਰਾਂ ਦੇ ਬੱਚੇ ਇਸ ਵੇਲੇ ਜੌਬ ਕਰ ਰਹੇ ਆ, ਸਾਡਾ ਉਹਨਾਂ ਨੂੰ ਇਹ ਸੁਨੇਹਾ ਹੈ ਕਿ ਤੁਸੀਂ ਵਧੀਆ ਢੰਗ ਨਾਲ ਜੌਬ ਕਰੋ, ਆਪਣੇ ਪਰਿਵਾਰਾਂ ਦਾ, ਆਪਣੇ ਮਾਂ-ਪਿਓ ਦਾ, ਆਪਣੇ ਬੱਚਿਆਂ ਦਾ ਸਹੀ ਤਰੀਕੇ ਨਾਲ ਪਾਲਣ ਪੋਸ਼ਣ ਕਰੋ ਤੇ ਆਪਣਾ ਪੈਸਾ ਇਨਵੈਸਟ ਕਰੋ ਜ਼ਰੂਰ, ਤਾਂ ਕਿ ਜਦੋਂ ਤੁਸੀਂ ਰਿਟਾਇਰ ਹੋਵੋ ਤੁਸੀਂ ਆਪਣੇ ਪੈਸੇ ਬੱਚਿਆਂ ਦੀ ਹਾਇਰ ਐਜੂਕੇਸ਼ਨ ਤੇ ਖਰਚ ਕਰ ਸਕੋ, ਤਾਂ ਕਿ ਉਹਨਾਂ ਦਾ ਕੈਰੀਅਰ ਵਧੀਆ ਹੋਵੇ। ਬਾਕੀ ਸਿਵਲ ਵਿੱਚ ਜੋ ਸਾਡੇ ਸੱਜਣ ਆ, ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹ ਵੀ ਜ਼ਰੂਰੀ ਨਹੀਂ ਕਿ ਫੌਜ ਵਿੱਚ ਆ ਕੇ ਦੇਸ਼ ਸੇਵਾ ਕੀਤੀ ਜਾਵੇ, ਉਹ ਇੱਕ ਵਧੀਆ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਇੱਕ ਉਹ ਸਮਾਜ ਸੇਵੀ ਬਣ ਕੇ ਵੀ ਦੇਸ਼ ਦੀ ਸੇਵਾ ਕਰ ਸਕਦੇ ਨੇ। ਸੋ ਸਾਡੇ ਇਹੀ ਵਿਚਾਰ ਨੇ ਜੀ। ਅਸੀਂ ਧੰਨਵਾਦ ਕਰਦੇ ਹਾਂ ਕੈਪਟਨ ਜਸਵੰਤ ਸਾਹਿਬ ਦਾ ਤੇ ਸਾਡੇ ਸੂਬੇਦਾਰ ਮੇਜਰ ਹਰਭਜਨ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਹੀ ਆਪਣਾ ਕੀਮਤੀ ਟਾਈਮ ਕੱਢਿਆ ਔਰ ਜਾਗਰੂਕਤਾ ਵਾਸਤੇ ਜੋ ਵੀ ਆਪਣੇ ਅਸੀਂ ਆਪਣੇ ਸਾਂਝੇ ਵਿਚਾਰ ਤੁਹਾਡੇ ਨਾਲ ਕੀਤੇ ਆ। ਸ਼ੁਕਰੀਆ, ਧੰਨਵਾਦ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ। ਹੋਏ ਹੈ ਤਾਂ ਇਹਨਾਂ ਦੇ ਮਤਲਬ ਗੋਲੀਆਂ ਵੀ ਲੱਗੀਆਂ ਔਰ ਜਿਸ ਸਮੇਂ ਇਹਨਾਂ ਦੇ ਉਹ ਗੋਲੀਆਂ ਲੱਗੀਆਂ ਸੀ ਉਸ ਸਮੇਂ ਸੂਬੇਦਾਰ ਹਰਭਜਨ ਸਿੰਘ ਸਾਹਿਬ ਸੀਨੀਅਰ ਜੇਸੀਓ ਸੀ ਤੇ ਇਹਨਾਂ ਦੇ ਗੋਲੀਆਂ ਲੱਗਣ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਹੀ ਫਾਰਵਰਡ ਪੋਸਟ ਤੋਂ ਪਿੱਛੇ ਉਹਨਾਂ ਨੂੰ ਲੈ ਕੇ ਆਂਦਾ ਸੀ ਤੇ ਉਹਨਾਂ ਨੂੰ ਇਵੈਕੂਏਟ ਕਰਕੇ ਹਸਪੀਟਲ ਤੱਕ ਪਹੁੰਚਾਇਆ ਸੀ। ਤਾਂ ਸਭ ਤੋਂ ਪਹਿਲਾਂ ਤਾਂ ਇਹ ਜੋ ਦੋ ਸੂਰਮੇ ਆ, ਸੂਬੇਦਾਰ ਮੇਜਰ ਪ੍ਰੇਮ ਸਿੰਘ ਸਾਹਿਬ ਤੇ ਸੂਬੇਦਾਰ ਹਰਭਜਨ ਸਿੰਘ ਸਾਹਿਬ, ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
Thank you.